ਧੰਨਵਾਦ ਇੰਨੇ ਸ਼ਾਰਟ ਨੋਟਿਸ ਤੇ ਆਉਣ ਲਈ ਅੱਜ ਤੁਹਾਨੂੰ ਛੋਟੀ ਜੀ ਨਿਊਜ਼ ਦੇਣਾ ਚਾਹੂੰਗਾ ਨਕਸ਼ੇ ਮੇਲੇ ਦੇ ਉੱਤੇ ਹੀ ਜਿੱਦਾਂ ਮੈਂ ਪਹਿਲਾਂ ਕੁਝ ਦਿਨ ਪਹਿਲਾਂ ਵੀ ਕਿਹਾ ਸੀਗਾ ਕਿ 25 ਤਰੀਕ ਨੂੰ ਦੁਪਹਿਰੇ 3 ਵਜੇ ਨਕਸ਼ਾ ਮੇਲਾ ਸਟਾਰਟ ਹੋਊਗਾ ਉਹਦੇ ਲਈ ਛੋਟੀ ਜੀ ਇਨਫੋਰਮੇਸ਼ਨ ਇਹ ਹੈ ਕਿ 25 ਤਰੀਕ ਨੂੰ ਦੁਪਹਿਰੇ 3 ਵਜੇ ਸਾਰੇ ਸਾਡੇ ਸਟਾਫ ਦੇ ਬਿਲਡਿੰਗ ਬ੍ਰਾਂਚ ਦੇ ਸਟਾਫ ਆਫਿਸ 'ਚ ਬੈਠਣਗੇ ਤੇ ਪਬਲਿਕ ਨੂੰ ਬੇਨਤੀ ਹੈ ਕਿ ਤੁਸੀਂ ਆ ਸਕਦੇ ਹੋ ਆਪਣੀ ਰਿਕੁਆਇਰਮੈਂਟਸ ਸਟਾਫ ਮੂਰੇ ਰੱਖ ਸਕਦੇ ਹੋ ਅਫਸਰਾਂ ਮੂਰੇ ਰੱਖ ਸਕਦੇ ਹੋ ਇਹਦਾ ਛੋਟਾ ਜਿਹਾ ਇੱਕ ਪ੍ਰੋਸੈਸ ਹੈ ਕਿ ਆਪਣਾ ਬਿਲਡਿੰਗ ਦਾ ਪਲਾਨ ਤੇ ਸਾਰੇ ਡਾਕੂਮੈਂਟਸ ਤੁਸੀਂ ਇਹਨਾਂ ਕੋਲੇ ਲੈ ਕੇ ਆਓ ਪਹਿਲੇ 2 ਦਿਨ ਮਤਲਬ ਕਿ 25 ਤੇ 26 ਇਹ ਆਪਣਾ ਬੈਕਲੌਗ ਤੇ ਕੰਮ ਕਰਨਗੇ ਤੇ ਜਿਹੜੀ ਵੀ ਨਵੀਂ ਰਿਕੁਆਇਰਮੈਂਟ ਆਉਗੀ ਉਹਦੇ ਤੇ ਕੰਮ ਕਰਨਗੇ ਤੇ ਤੁਸੀਂ ਆਪਦੇ ਡਾਕੂਮੈਂਟ ਲੈ ਕੇ ਆਓ ਨਾਲ ਬਿਲਡਿੰਗ ਪਲਾਨ ਬਣਵਾ ਕੇ ਆਰਕੀਟੈਕਟ ਤੋਂ ਇਹ ਔਨ ਦਾ ਸਪੌਟ ਤੁਹਾਡੇ ਬਿਲਡਿੰਗ ਪਲਾਨ ਨੂੰ ਤੇ ਤੁਹਾਡੇ ਕਾਗਜ਼ਾਂ ਨੂੰ ਚੈੱਕ ਕਰਨਗੇ ਫਿਰ ਤੁਹਾਨੂੰ ਬੇਨਤੀ ਕਰਨਗੇ ਕਿ ਤੁਸੀਂ ਆਪਦੇ ਆਰਕੀਟੈਕਟ ਤੋਂ ਆਪਦਾ ਬਿਲਡਿੰਗ ਪਲਾਨ ਅਪਲੋਡ ਕਰਾਓ ਜਿੱਦਾਂ ਹੀ ਤੁਹਾਡਾ ਬਿਲਡਿੰਗ ਪਲਾਨ ਇਹਨਾਂ ਦੇ ਪੋਰਟਲ ਤੇ ਰਿਫਲੈਕਟ ਕਰੂਗਾ ਉਸ ਦੇ 72 ਘੰਟਿਆਂ ਦੇ ਵਿੱਚ ਤੁਹਾਡਾ ਨਕਸ਼ਾ ਨਕਸ਼ਾ ਪਾਸ ਹੋਊਗਾ ਇਹ ਬਿਲਡਿੰਗ ਬ੍ਰਾਂਚ ਦੀ ਤੇ ਨਗਰ ਨਿਗਮ ਦੀ ਗਾਰੰਟੀ ਹੈ ਇਹ ਇਸ ਤਰ੍ਹਾਂ ਹੈ ਕਿ ਤੁਹਾਡੇ ਡਾਕੂਮੈਂਟਸ ਪਹਿਲਾਂ ਹੀ ਚੈੱਕ ਹੋ ਗਏ ਹੋਣਗੇ ਤੇ ਕੁਝ ਵੀ ਉਹਦੇ ਵਿੱਚ ਚੇਂजेस ਕਰਨ ਵਾਲੇ ਹੋਣਗੇ ਉਹ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੇ ਜਾਣਗੇ ਪੋਰਟਲ ਤੇ ਚੜਨ ਤੋਂ ਪਹਿਲਾਂ ਤਾਂ ਕਿ ਤੁਹਾਨੂੰ ਦੁਬਾਰਾ ਕਈ ਵਾਰੀ ਕੀ ਹੁੰਦਾ ਸੀਗਾ ਕਿ ਆਪਣੇ ਏਟੀਪੀ ਐਮਟੀਪੀ ਲੈਵਲ ਤੱਕ ਫਾਈਲ ਪਹੁੰਚ ਜਾਂਦੀ ਸੀ ਫਿਰ ਆਬਜੈਕਸ਼ਨ ਲਾ ਕੇ ਫਿਰ ਵਾਪਸ ਫਰੋਮ ਜ਼ੀਰੋ ਸਕ੍ਰੈਚ ਤੋਂ ਸ਼ੁਰੂ ਕਰਨਾ ਪੈਂਦਾ ਸੀ ਹੁਣ ਤੁਹਾਡੇ ਪੋਰਟਲ ਤੇ ਫਾਈਲ ਚੜਨ ਤੋਂ ਪਹਿਲਾਂ ਹੀ ਤੁਹਾਡਾ ਸਾਰਾ ਕੰਮ ਹੋ ਜਾਏਗਾ ਤੇ ਇਹਦੇ ਨਾਲ ਤੁਹਾਡੇ ਸਾਰਿਆਂ ਦੀ ਬਹੁਤ ਹੀ ਰਾਹਤ ਮਿਲੂਗੀ ਤੁਹਾਨੂੰ ਕੰਮ 'ਚ ਤੇ ਇਹ ਵੀ ਸਾਡੇ ਬਿਲਡਿੰਗ ਬ੍ਰਾਂਚ ਦੇ ਸਾਰੇ ਸਟਾਫ ਮੈਂਬਰ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਤੁਹਾਨੂੰ ਇਸ ਨੂੰ ਲੱਗਣ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਉਸ ਲਈ ਇਸ ਤੋਂ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਹੜੇ ਵੀ ਸਾਡੇ ਨਗਰ ਨਿਗਮ ਚ ਆ ਕੇ ਕੰਮ ਕਰਾਉਣਾ ਚਾਹੁੰਦੇ ਆ ਉਹਨਾਂ ਦੇ ਘੱਟ ਤੋਂ ਘੱਟ ਢੇੜੇ ਲੱਗਣ ਤੇ ਜਲਦ ਤੋਂ ਜਲਦ ਉਹਨਾਂ ਦਾ ਕੰਮ ਹੋਵੇ ਇਹ ਇਹਦਾ ਮੁੱਖ ਮਕਸਦ ਹੈ ਤੇ ਜਲਦ ਕੰਮ ਹੋਵੇ ਸਰ ਅੱਜ ਵੀ ਹਾਂ ਇੱਧੀਆਂ ਪਹਿਲਾਂ ਪੈਂਦੀ ਪੀ ਕਾਰਨ ਦੀ ਹੈ ਕਿ ਉਹ ਇੰਨੇ ਸਰ ਉਹੀ ਜੋ ਵੀ ਕੁਝ ਟ੍ਰੀਟਿੰਗ ਪ੍ਰੋਬਲਮਸ ਹੈਗੀਆਂ ਜੋ ਵੀ ਛੋਟੇ ਮੋਟੇ ਦਿੱਕਤਾਂ ਆ ਰਹੀਆਂ ਹਨ ਉਹ ਪਹਿਲੇ 2 ਦਿਨਾਂ ਚ ਸੋਲਵ ਕਰਨਗੇ ਤਾਂ ਕਿ ਇਹਨੂੰ ਸਟ੍ਰੀਮਲਾਈਨ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਕੋਈ ਵੀ ਸਾਡੇ ਵੀਰ ਇੱਥੇ ਨਕਸ਼ਾ ਪਾਸ ਕਰਾਣ ਆਉਂਦੇ ਉਹਨਾਂ ਨੂੰ ਬਾਰ ਬਾਰ ਗੇੜਾ ਨਾ ਮਾਰਨਾ ਪਵੇ ਇੱਕ ਵਾਰੀ ਆ ਕੇ ਆਪ ਦੀ ਫਾਈਲ ਚੈੱਕ ਕਰਾਣ ਇੱਥੋਂ ਗ੍ਰੀਨ ਸਿਗਨਲ ਲੈਣ ਤੇ ਨਾਲ ਦੀ ਨਾਲ ਆਪ ਦੀ ਫਾਈਲ ਅਪਲੋਡ ਕਰਾਣ ਜਿੱਦਾਂ ਹੀ ਪੋਰਟਲ ਤੇ ਆਉਂਦੀ ਹੈ ਨਾਲ ਦੀ ਨਾਲ ਉਹ ਕਲੀਅਰ ਹੋ ਜੂਗੀ ਜੀ ਹਨ ਪਰ ਲੋਕਾਂ ਨੂੰ ਵੀ ਸ਼ਿਕਾਇਤ ਹੈ ਕਿ ਮਹੀਨਾ ਮਹੀਨਾ ਵੀ ਬੱਚੇ ਬੱਚੇ ਦਿਨ ਕਹਿੰਦਾ ਜੀ ਇਹ ਫਾਈਲ ਚੈੱਕ ਹੀ ਨਹੀਂ ਹੋ ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ ਇਸੇ ਇਸੇ ਚੀਜ਼ ਦਾ ਸਮਾਧਾਨ ਕੀਤਾ ਸਾਰੇ ਸਟਾਫ ਨੇ ਮਿਹਨਤ ਇਸੇ ਕਰਕੇ ਕਰ ਰਹੇ ਨੇ ਕਿ ਜੋ ਵੀ ਇਹ ਛੋਟੀਆਂ ਮੋਟੀਆਂ ਤਕਲੀਫਾਂ ਸਾਡੇ ਬਰਤਿੰਡੇ ਸ਼ਹਿਰ ਦੇ ਵਸਨੀਕਾਂ ਨੂੰ ਆ ਰਹੀਆਂ ਹਨ ਨਕਸ਼ਾ ਨੂੰ ਲੈ ਕੇ ਉਹ ਆਪਣੀ ਮਿਹਨਤ ਸਦਕਾ ਤੇ ਤੁਹਾਡੇ ਆਸ਼ੀਰਵਾਦ ਉੱਪਰ ਇਹਨੂੰ ਖਤਮ ਕਰਨ ਇਹ ਨਕਸ਼ਾ ਮੇਲਾ ਪੂਰਾ 1 ਮਹੀਨਾ ਚੱਲੇਗਾ ਜੀ 25 ਇਸ ਮਹੀਨੇ ਦੀ ਤੋਂ ਲੈ ਕੇ ਅਗਲੇ ਮਹੀਨੇ 25 ਤੱਕ ਟਾਈਮਿੰਗ ਕਿਹੜੀ ਟਾਈਮਿੰਗ ਆਫ ਇਸ ਟਾਈਮ ਹੋਵੇਗਾ ਸਰ ਕਿਹੜੀ ਵੀ ਬੀਚ ਅੰਨੂਸੀ ਤੇ ਜੇ ਕੁਝ ਮਸਤੀ ਹੋਈ ਤਾਂ ਇਹ ਰਹਿ ਐ ਸ਼ੀ ਨਕਸ਼ਾ ਆਵਾਸ ਪਹੇਗਾ ਤੇ 27 ਤਰੀਕ ਨੂੰ ਆਪਣੇ ਲੋਕਲ ਬੋਡੀ ਦੇ ਮਨਿਸਟਰ ਰਵਜੋਤ ਜੀ ਵੀ ਆਪਣੇ ਵਿੱਚ ਹਾਜ਼ਰ ਹੋਣਗੇ ਨਕਸ਼ੇ ਮੇਲੇ ਦਾ ਉਮ ਹਮਾ ਕੇ ਆਗਾਜ਼ ਕਰਨਗੇ ਤੇ ਕਾਫੀ ਸਾਰੇ ਨਕਸ਼ੇ ਸਾਡੇ ਵੀਰਾਂ ਨੂੰ ਦੇਣਗੇ ਵੀ ਜਿਨ੍ਹਾਂ ਨੇ ਅਪਲਾਈ ਕੀਤੀ ਤੇ ਇਸ ਤੋਂ ਇਲਾਵਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਇਹ ਵੀ ਮਕਸਦ ਹੈ ਕਿ ਜਿਹੜੇ ਵੀ ਸਾਡੇ ਬਟਿੰਡੇ ਸ਼ਹਿਰ ਦੇ ਵਸਨੀਕਾਂ ਨੂੰ ਇਲੈਕਟ੍ਰਿਸਿਟੀ ਦੀ ਫਲਕਚੁਏਸ਼ਨ ਚ ਦਿੱਕਤ ਆ ਰਹੀ ਹੈ ਜਾਂ ਆ ਰਹੀ ਸੀਗੀ ਪਿਛਲੇ ਕਈ ਮਹੀਨਿਆਂ ਤੋਂ ਇਹ ਸਾਡੇ ਭਗਵੰਤ ਮਾਨ ਜੀ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅਸੀਂ ਬਹੁਤ ਦੇਰ ਤੋਂ ਉਹਨਾਂ ਨਾਲ ਇੰਟੈਕ ਸੀਗੇ ਹੁਣ ਉਹਨਾਂ ਨੇ ਹਾਊਸ ਚ ਵਿਧਾਨ ਸਭਾ ਚ ਇਹ ਪਾਸ ਕੀਤਾ ਤੇ ਹੁਣ ਜਲਦੀ ਜਿੰਨੇ ਵੀ ਟਰਾਂਸਫਾਰਮਰ ਅਪਗ੍ਰੇਡ ਕਰਨ ਵਾਲੇ ਹੋਣਗੇ ਜਾਂ ਰਿਪਲੇਸ ਕਰਨ ਵਾਲੇ ਹੋਣਗੇ ਉਹਨਾਂ ਲਈ ਉਹਨਾਂ ਨੇ ਫੰਡ ਸੈਂਕਸ਼ਨ ਕਰਤਾ ਤੇ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਵਿੱਚ ਜਿਵੇਂ ਹੀ ਫਲਕਚੁਏਸ਼ਨ ਦੀ ਦਿੱਕਤ ਨਾ ਆਵੇ ਤੇ ਹਰ ਇੱਕ ਸ਼ਹਿਰ ਵਾਸੀ ਨੂੰ ਅਨ ਇੰਟਰਪਟਿਡ ਬਿਜਲੀ ਮਿਲੇ ਇਹ ਵੀ ਇਹਦਾ ਮਕਸਦ ਸੀਗਾ ਜੀ ਜਾਣਕਾਰੀ ਮਿਲੀ ਹੈ ਕਿ ਕੋਈ ਲਾਚੀ ਨੰਦੇ ਨਹੀਂ ਸਟੇਡੀਅਮ ਕੋਲ ਸਰ ਆਈ ਐਮ ਰੀਲੀ ਸੌਰੀ ਮੈਨੂੰ ਇਹਦੇ ਬਾਰੇ ਹਜੇ ਨੌਲੇਜ ਨਹੀਂ ਆ ਬਟ ਤੁਸੀਂ ਮੈਨੂੰ ਦੱਸਿਆ ਤਾਂ ਮੈਂ ਇਹਦੇ ਬਾਰੇ ਜਰੂਰ ਸਟੱਡੀ ਕਰਕੇ ਤੁਹਾਨੂੰ ਦੱਸਾਂਗਾ ਜੀ ਸਰ ਰੋਜ਼ਗਾਰਡਨ ਸੈਂਟੀਨ ਬਣਨ ਵਾਲੀ ਹੁੰਦੀ ਹੈ ਜੀ ਸਰ ਕੰਟੀਨ ਦਾ ਉਦਘਾਟਨ ਸਟਾਰਟ ਮੈਂ ਕੱਲ ਹੀ ਕਰਕੇ ਆਇਆ ਤੇ ਬਹੁਤ ਹੀ ਸੋਹਣੀ ਤੇ ਹਾਈ ਟੈਕ ਕੰਟੀਨ ਬਣ ਰਹੀ ਹੈ ਰੋਜ਼ਗਾਰਡਨ ਦੇ ਵਿੱਚ ਤੇ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਹੀ ਸੋਹਣੀ ਸਹੂਲਤ ਬਣ ਰਹੀ ਹੈ ਮੇਰੇ ਖਿਆਲ ਨਾਲ ਢਾਈਕ ਢਾਈ ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਇਹ ਕੰਟੀਨ ਪੂਲੀ ਪਿਆਰ ਹੋਊਗੀ ਫੰਕਸ਼ਨਲ ਹੋਊਗੀ ਤੇ ਮੇਰੇ ਹਿਸਾਬ ਨਾਲ ਇੱਕ ਬਹੁਤ ਹੀ ਵਧੀਆ ਉਪਲਬਧੀ ਹੈ ਸ਼ਹਿਰ ਵਾਸੀਆਂ ਕੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਇੱਕ ਕੈਂਟੀਨ ਬਣਨ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜੀ ਡਰੋਗਰ پارک ਦੇ ਵਿੱਚ ਛੋਟੀ ਜੀ ਕੈਂਟੀਨ ਸੀਗੀ ਜਿਹਦੀ ਬਹੁਤ ਥੇਰ ਤੋਂ ਡਿਮਾਂਡ ਸੀਗੀ ਵੀ ਬਣੇ ਤੇ ਖੁੱਲੇ ਉਹ ਵੀ ਜਲਦੀ ਅਸੀਂ ਖੋਲ ਰਹੇ ਹਾਂ ਤੇ ਇਸ ਵਾਸਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹੂੰਗਾ ਇਸੇ ਸਪੀਡ ਦੇ ਨਾਲ ਸਾਡਾ ਸਾਥ ਦਿੰਦੇ ਰਹੋ ਤੇ ਸਾਨੂੰ ਮੋਟੀਵੇਟ ਕਰਦੇ ਰਹੋ ਕੰਮ ਕਰਨ ਲਈ ਥੈਂਕ ਯੂ